ਮੁੜ ਕੇ ਇਹਨਾਂ ਦਾ ਪਿਓ ਵੀ ਇਸ ਤਰ੍ਹਾਂ ਹੀ ਹੋ ਗਿਆ ਮਗਰੇ ਹੀ। ਉਹ ਜ਼ਿਆਦਾ ਟੈਨਸ਼ਨ ਉਹਨਾਂ ਲੈ ਲਈ ਉਹਨਾਂ ਨੇ ਵੀ ਮੇਰੇ ਪੁੱਤ ਦੋਵੇਂ ਇਸ ਤਰ੍ਹਾਂ ਹੋ ਗਿਆ ਤਾਂ ਅਸੀਂ ਕੀ ਕਰਨਾ ਤੇ ਕੀ ਕਰਨਾ। ਰੱਬ ਨੇ ਮੈਨੂੰ ਵਕਤਾਂ ਜੋਗੀ ਛੱਡਤਾ ਵੀ ਤੂੰ ਵਕਤ ਵੇਂਦੀ ਰਹਿ। ਤੇ ਰਾਤ ਦਿਨ ਮੈਂ ਰੋਂਦੀ ਰਹਿਣਾ, ਹਾਏ ਰੱਬਾ ਹੁਣ ਤੇ ਮੇਰੇ ਕੋਲ ਇਹੋ ਕੋਈ ਪੁੱਤਾਂ ਥਾਂ ਵੀ ਹੈ, ਪੋਤੀਆਂ ਪੋਤੇ ਆਪਣੇ ਥਾਂ ਵਾ। ਤੇ ਮੈਂ ਧੀ ਵੀ ਮੇਰੀ ਇਹੋ ਤੇ ਪੁੱਤ ਵੀ ਮੇਰਾ ਇਹੋ ਹੀ, ਰੱਬਾ ਇਹਨੂੰ ਨਾ ਕੁਛ ਕਰੀਂ। ਮੈਂ ਕਿਹਾ ਰੱਬਾ ਮੈਂ ਕੀ ਦੱਸਾਂ ਉਹਨਾਂ ਨੂੰ, ਕਿੱਥੇ ਚੱਲ ਕੇ ਪਿਓ ਇਹਨਾਂ ਦੇ। ਆਖਦੇ ਮੰਮੀ ਫਲਾਣੇ ਡੈਡੀ ਨੇ ਸਾਨੂੰ ਉਹਨੇ ਆਹ ਚੀਜ਼ ਲਿਆ ਕੇ ਦਿੱਤੀ, ਢਿੰਗੜੇ ਡੈਡੀ ਨੇ ਆਹ ਚੀਜ਼ ਲਿਆ ਦਿੱਤੀ। ਗੁਰਦੁਆਰੇ ਜਾਂਦੀ ਉੱਥੇ ਉਹ ਮੱਥਾ ਟੇਕਦੀ ਆ। ਰੱਬਾ ਮੈਂ ਦੁਖੀ ਬੜੀ, ਹੁਣ ਮੇਰੀ ਧੀ ਨੂੰ ਨਾ ਕੁਛ ਕਰੀ, ਕਿਤੇ ਮਾਵਾਂ ਧੀਆਂ ਦੁੱਖ ਸੁੱਖ ਕਰ ਲਈਦਾ। ਕੌਣ ਇੰਨਾ ਜ਼ਿੰਮੇਵਾਰੀ ਚੁੱਕਦਾ? ਕੋਈ ਨਹੀਂ ਚੁੱਕਦਾ ਜ਼ਿੰਮੇਵਾਰੀ। ਅੰਦਰ ਪਹਿਲਾਂ ਬਾਲਟੀ ਵੀ ਰੱਖ ਲਈਦੀ ਤੇ ਮੰਜਾ ਵੀ ਰੱਖ ਲਈਦਾ ਵੀ ਪਾਣੀ ਸੁੱਟੀ ਜਾਵਾਂਗੇ, ਨਿਆਣੇ ਲਾਗੇ ਸੁੱਤੇ ਆ, ਨਿਆਣਿਆਂ ਨੂੰ ਆਵਾਜ਼ਾਰ ਕੀ ਕਰਨਾ। ਆਪ ਪਾਣੀ ਕੱਢਦੀ ਰਹਿੰਦੀ ਰਾਤ ਜਦੋਂ ਮੀਂਹ ਆ ਜਾਂਦਾ ਵਾ। ਅਸੀਂ ਵੀ ਸਾਈਕਲ ਲੈਣੇ ਆ, ਉਹਨਾਂ ਸਾਈਕਲ ਲਿਆ ਕੇ ਦਿੱਤਾ ਤੇ ਡੈਡੀ ਨੇ ਅਜੇ ਸਵੇਰੇ ਆਖਣ ਡਿਆ ਨਿੱਕਾ, ਆਂਦਾ ਮੰਮੀ ਉਹਨੇ ਸਾਈਕਲ ਲਿਆ ਕੇ ਦਿੱਤੇ ਮੁੰਡੇ ਨੂੰ, ਉਹਦੇ ਪਾਪਾ ਨੇ ਸਾਈਕਲ ਲਿਆ ਕੇ ਦਿੱਤਾ, ਅਸੀਂ ਵੀ ਲੈਣੇ। ਮੈਂ ਪੁੱਤ ਕੋਈ ਨਹੀਂ ਤੁਹਾਨੂੰ ਵੀ ਲੈ ਦਾਂਗੇ।
ਤੇ ਇਸ ਕਰਕੇ ਮਾਤਾ ਬੱਚਿਆਂ ਨੂੰ ਜ਼ਿਆਦਾ ਸਮਝਾ ਨਹੀਂ ਸਕਦੇ, ਛੋਟੇ ਬੱਚੇ ਆ, ਉਹਨਾਂ ਨੂੰ ਤੇ ਇਹੀ ਆ ਵੀ ਰੱਬ ਕੋਲ ਗਿਆ ਆ, ਹਨਾ, ਉਹਨਾਂ ਨੂੰ ਇਹ ਥੋੜ੍ਹੀ ਪਤਾ ਕਿ ਕਦੀ ਵਾਪਸ ਵੀ ਨਹੀਂ ਆ ਸਕਦਾ ਜਿਹੜਾ ਰੱਬ ਕੋਲ ਚਲ ਜਾਂਦਾ ਹੈ।
ਆਪ ਸਾਰੇ ਦਾ ਟਿਕਾਣਾ ਟਿਕਾਣਾ ਪਿਓ ਵੀ ਮਗਰੇ ਚਲੇ ਗਿਆ। ਆਪ ਹੁਣ ਬੜੀ ਦੁਖੀ ਮੈਂ ਤਾਂ ਇਸ ਤਰ੍ਹਾਂ ਹੀ ਆ। ਜੇ ਰਾਤ ਨੂੰ ਖਾ ਲਈ ਤਾਂ ਦਿਨੇ ਵੇਖੀਦਾ ਵੀ ਕੀ ਕਰਨਾ, ਜੇ ਮੀਂਹ ਪੈ ਜਾਂਦਾ ਤਾਂ ਪਹਿਲਾਂ ਫਿਕਰ ਹੁੰਦਾ ਆਏ ਸਾਡੇ ਤਾਂ ਅੰਦਰ ਭਰ ਜਾਣੇ ਪਾਣੀ ਦਾ, ਇਹ ਕੀ ਕਰਾਂਗੇ ਹੁਣ। ਇਹਨੂੰ ਮੈਂ ਇਹਨਾਂ ਨੂੰ ਚੁੱਕੀ ਫਿਰਦੀ ਤਾਂ ਉਦੋਂ ਵੀ ਰੋਂਦੀ ਹੁੰਦੀ ਹਾਂ, ਹਾਏ ਖੜਨਾ ਤੇ ਇਹਨਾਂ ਮੈਨੂੰ ਚੁੱਕ ਚੁਕਾ ਕੇ ਸਾਨੂੰ ਸੇਵਾ ਇਹ ਸਾਡੇ ਕੋਲ ਕਰਾਉਣ ਡਏ, ਸੇਵਾ ਇਹਨਾਂ ਸਾਡੀ ਕਰਨੀ ਤਾਂ ਅਸੀਂ ਡਏ ਕਰਨ ਇਹਨਾਂ ਦੀ।
ਤੇ ਮੈਂ ਤੇ ਕਹਿੰਦਾ ਵੀ ਜਿੱਥੇ ਮਾਤਾ ਜੀ ਦੇ ਦੋ ਬੱਚੇ ਚਲ ਗਏ, ਆਪਾਂ ਭੈਣ ਨੂੰ ਬਚਾਉਣ ਤੇ ਜ਼ੋਰ ਲਾਈਏ ਵੀ ਭੈਣ ਤੰਦਰੁਸਤ ਹੋ ਸਕੇ ਤੇ ਆਪਣੇ ਛੋਟੇ ਛੋਟੇ ਬੱਚੇ ਸਾਂਭ ਸਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ scroll punjab ਟੀਵੀ ਨਾਲ। ਦੋਸਤੋ, ਅੱਜ ਉਸ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਪਰਿਵਾਰ ਦੇ ਹਾਲਾਤ ਬਹੁਤ ਹੀ ਬਦ ਤੋਂ ਬਦਤਰ ਨੇ। ਪਰਿਵਾਰ ਦੇ ਹਾਲਾਤ ਤਸਵੀਰਾਂ ਬਿਆਨ ਕਰ ਦਿੰਦੇ ਹਾਂ ਤੁਹਾਡੇ ਨਾਲ ਕਿ ਇਸ ਪਰਿਵਾਰ ਦੇ ਵਿੱਚ ਉਸ ਬੁੱਢੜੀ ਮਾਂ ਦੇ ਦੋ ਪੁੱਤ ਸੀ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ ਤੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਬਣੇ ਹੋਏ ਨੇ। ਤਾਂ ਪੋਤੇ ਜਿਹੜੇ ਨੇ ਹੱਥਾਂ ਦੇ ਵਿੱਚ ਆਪਣੇ ਪਿਓ ਦੀ ਜਿਹੜੀ ਆ ਫੋਟੋ ਫੜ ਕੇ ਬੈਠੇ ਹੋਏ ਨੇ। ਤਾਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਇਹਨਾਂ ਦੇ ਰਹਿਣ ਬਸੇਰੇ ਦੀਆਂ। ਇਹ ਇਹਨਾਂ ਦਾ ਰਹਿਣ ਬਸੇਰਾ ਹੈ। ਰਹਿਣ ਬਸੇਰਾ ਹਾਲਾਤ ਇੰਨੇ ਮਾੜੇ ਨੇ ਕਿ ਜਿਹੜਾ ਰੋਡ ਤੋਂ ਮੇਰੇ ਖਿਆਲ ਨਾਲ 6 ਫੁੱਟ ਨੀਵਾਂ ਹੈ ਰਹਿਣ ਬਸੇਰਾ ਹੈ, ਤਾਂ ਇਹਦੇ ਅੰਦਰ ਸਾਨੂੰ ਉਤਰਨਾ ਪੈਂਦਾ, ਇਸ ਹਾਲਾਤ ਦੇ ਵਿੱਚ ਉਤਰਨਾ ਪੈਂਦਾ ਹੈ। ਤਾਂ ਇਹ ਇਹਨਾਂ ਦਾ ਰਹਿਣ ਬਸੇਰਾ ਹੈ। ਬਦ ਤੋਂ ਬਦਤਰ ਹਾਲਾਤ ਨੇ ਇਸ ਪਰਿਵਾਰ ਦੇ। ਤਾਂ ਜਦੋਂ ਬਾਰਿਸ਼ ਆਉਂਦੀ ਹੈ ਤਾਂ ਅੰਦਰ ਪਾਣੀ ਭਰ ਜਾਂਦਾ ਹੈ। ਤਾਂ ਇਸ ਮਾਤਾ ਦੇ ਇੱਕ ਧੀ ਹੈ ਜਿਸ ਕੀ ਜੋ ਜੇ ਟੀਬੀ ਦੀ ਬਿਮਾਰੀ ਤੋਂ ਪੀੜਤ ਹੈ। ਤਾਂ ਹਾਲਾਤ ਇੰਨੇ ਮਾੜੇ ਨੇ ਕਿ ਰੋਟੀ ਤੋਂ ਮੁਹਤਾਜ ਹੋਇਆ ਹੈ ਪਰਿਵਾਰ ਹੈ। ਦਵਾਈ ਲਈ ਪੈਸੇ ਨਹੀਂ ਹੈ, ਰੋਟੀ ਲਈ ਪੈਸੇ ਨਹੀਂ ਹੈ। ਤਾਂ ਇਹ ਬੁੱਢੀ ਮਾਤਾ ਜਿਹੜੀ ਹੈ ਆਪਣੇ ਪੋਤੇ ਪੋਤਰੀਆਂ ਪਾਲ ਰਹੀ ਹੈ। ਤਾਂ ਗੱਲਬਾਤ ਜ਼ਰੂਰ ਕਰ ਰਹੇ ਮਾਤਾ ਜੀ ਨਾਲ। ਮਾਤਾ ਜੀ, ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਕੀ ਹੋਇਆ ਸੀ ਤੁਹਾਡੇ ਬੇਟਿਆਂ ਨੂੰ?
ਬੇਟੇ ਨੂੰ ਕੁਛ ਨਾ, ਇਸ ਤਰ੍ਹਾਂ ਬਿਮਾਰ ਹੀ ਹੋਏ ਥੋੜ੍ਹਾ ਕੁ ਚਿਰ, ਇਲਾਜ ਲੂਜ ਕਰਾਇਆ, ਵੱਡੇ ਨੂੰ ਵੀ ਦਾਖਲ ਕਰਾਇਆ ਹਸਪਤਾਲ। ਘਰੇ ਆਇਆ ਤੇ ਚੱਲ ਪਤਾ ਨਹੀਂ ਇੱਕ ਮਿੰਟਾਂ 'ਚ ਸਾਹ ਜਿਹਾ ਹੋਇਆ ਤਾਰ, ਚੱਲ ਉਸੇ ਵੇਲੇ ਖਤਮ ਹੋ ਗਿਆ। ਨਿੱਕਾ ਵੀ ਇਸ ਤਰ੍ਹਾਂ ਹੀ, ਉਹਨੂੰ ਵੀ ਦਾਖਲ ਕਰਾਇਆ ਸੀ। ਉਹਦੇ ਗੋਡੇ ਦੇ ਵਿੱਚ ਪੀੜ ਨਿਕਲੀ ਸੀ ਮਾੜੀ ਜਿਹੀ, ਬਸ ਪੀੜ ਤੋਂ ਹੀ ਉਹ ਵੀ ਇਸ ਤਰ੍ਹਾਂ ਹੋ ਗਿਆ। ਤੇ ਮੁੜ ਕੇ ਇਹਨਾਂ ਦਾ ਪਿਓ ਵੀ ਇਸ ਤਰ੍ਹਾਂ ਹੀ ਹੋ ਗਿਆ ਮਗਰੇ ਹੀ। ਉਹ ਜ਼ਿਆਦਾ ਟੈਨਸ਼ਨ ਉਹਨਾਂ ਲੈ ਲਈ ਉਹਨਾਂ ਨੇ ਵੀ ਮੇਰੇ ਪੁੱਤ ਦੋਵੇਂ ਇਸ ਤਰ੍ਹਾਂ ਹੋ ਗਿਆ ਤਾਂ ਅਸੀਂ ਕੀ ਕਰਨਾ ਤੇ ਕੀ ਕਰਨਾ। ਰੱਬ ਨੇ ਮੈਨੂੰ ਵਕਤਾਂ ਜੋਗੀ ਛੱਡਤਾ ਵੀ ਤੂੰ ਵਕਤ ਵੇਂਦੀ ਰਹਿ, ਤੇ ਆਪ ਸਾਰੇ ਤਾਂ ਟਿਕਾਣੋਂ ਟਿਕਾਣੀ, ਪਿਓ ਵੀ ਮਗਰੇ ਚਲੇ ਗਿਆ। ਆਪ ਹੁਣ ਬੜੀ ਦੁਖੀ ਮੈਂ ਤਾਂ ਇਸ ਤਰ੍ਹਾਂ ਹੀ ਆ। ਜੇ ਰਾਤ ਨੂੰ ਖਾ ਲਈ ਤਾਂ ਦਿਨੇ ਵੇਖੀਦਾ ਵੀ ਕੀ ਕਰਨਾ। ਜੇ ਮੀਂਹ ਪੈ ਜਾਂਦਾ ਤਾਂ ਪਹਿਲਾਂ ਫਿਕਰ ਹੁੰਦਾ, ਆਏ ਸਾਡੇ ਤਾਂ ਅੰਦਰ ਭਰ ਜਾਣੇ ਪਾਣੀ ਦਾ, ਹੈ ਕੀ ਕਰਾਂਗੇ। ਅੰਦਰ ਪਹਿਲਾਂ ਬਾਲਟੀ ਵੀ ਰੱਖ ਲਈਦੀ ਤੇ ਮਾਂਜਾ ਵੀ ਰੱਖ ਲਈਦਾ ਵੀ ਪਾਣੀ ਸੁੱਟੀ ਜਾਵਾਂਗੇ, ਨਿਆਣੇ ਲਾਗੇ ਸੁੱਤੇ ਆ, ਨਿਆਣਿਆਂ ਨੂੰ ਆਵਾਜ਼ਾਰ ਕੀ ਕਰਨਾ। ਆਪ ਪਾਣੀ ਕੱਢਦੀ ਰਹਿੰਦੀ ਰਾਤ ਜਦੋਂ ਮੀਂਹ ਆ ਜਾਂਦਾ ਵਾ।
ਮਾਤਾ ਜੀ, ਚਰਨਜੀਤ ਤੇ ਪਰਮਜੀਤ ਨੂੰ ਹੋਇਆ ਕੀ ਸੀ, ਕਿਉਂ ਇਸ ਕਿਹੜੀ ਕਿਸ ਤਰ੍ਹਾਂ ਮੌਤ ਹੋਈ ਉਹਨਾਂ ਦੀ?
ਇਹਨਾਂ ਨੂੰ ਬੁਖਾਰ ਹੀ ਚੜ੍ਹਦਾ ਰਿਹਾ, ਜਿਸ ਤਰ੍ਹਾਂ ਹੁਣ ਇਹਦੀ ਭੈਣ ਨੂੰ ਬੁਖਾਰ ਹੋਇਆ ਨਾ, ਉਹਨੂੰ ਤੇ ਪਤਾ ਲੱਗ ਗਿਆ ਨਾ ਵੀ ਆਹ ਗੱਲ ਹੋਈ ਹੈ। ਇਹਨਾਂ ਨੂੰ ਬੁਖਾਰ ਹੀ ਹੋਇਆ, ਬੁਖਾਰ ਤੋਂ ਹੀ ਚੱਲ ਇਹਨੂੰ ਬੁਖਾਰ ਹੋਇਆ ਤੇ ਇਹਨੂੰ ਅਟੈਕ ਹੋ ਗਿਆ, ਨਿੱਕੇ ਨੂੰ ਅਟੈਕ ਹੋ ਗਿਆ।
ਹੁਣ ਬੱਚੇ ਕਿੰਨੇ ਨੇ ਉਹਨਾਂ ਦੇ ਤੇ ਇਹਨਾਂ ਦਾ ਮਾਤਾ ਜੀ ਕਿੱਥੇ ਨੇ ਇਹਨਾਂ ਦੇ?
ਇਹਨਾਂ ਦੀ ਮਾਂ ਛੱਡ ਕੇ ਚਲ ਗਈ ਦੋਵਾਂ ਦੀ, ਉਹਨੇ ਵਿਆਹ ਕਰਾ ਲਿਆ। ਫਿਰ ਆਹ ਬੱਚਾ ਉਹਦੇ ਕੋਲ ਹੀ ਤੇ ਮੈਂ ਆਖਿਆ ਵੀ ਜਾਂ ਦੋਵੇਂ ਬੱਚੇ ਰੱਖ ਦੇ, ਮੈਂ ਇੱਕ ਵੀ ਨਹੀਂ ਦੇਣਾ ਤੈਨੂੰ। ਫਿਰ ਉਹਨੇ ਨਹੀਂ, ਮੈਂ ਵੀ ਲੈ ਆਈ। ਫਿਰ ਉਹਨੇ ਨੀ ਪਿੱਛਾ ਕੀਤਾ, ਫਿਰ ਉਹਨੇ ਵਿਆਹ ਕਰਾ ਲਿਆ। ਤੇ ਵੱਡੀ ਆ ਉਹ ਆਪਣੇ ਬੱਚਿਆਂ ਦੇ ਸਹਾਰੇ ਨਾਲ ਬੈਠੀ, ਉਹਦਾ ਕੁੜੀ ਮੁੰਡਾ ਵੱਡੀ ਦਾ। ਉਹ ਆਪਣੀ ਵੱਖਰੀ ਪਕਾਉਂਦੀ ਖਾਂਦੀ, ਚਲੋ ਆਪਣਾ ਕੰਮ ਧੰਦਾ ਕਰਦੀ ਘਰਾਂ ਦਾ। ਹੁਣ ਝੋਨਾ ਝੂਨਾ ਲਾ ਕੇ ਹਟੀ ਆ। ਆਹੋ।
ਮਾਤਾ ਜੀ, ਇੰਨੇ ਪਹਾੜ ਟੁੱਟੇ ਨੇ ਮੁਸੀਬਤਾਂ ਦੇ, ਕਿਉਂਕਿ ਦੋਨੋਂ ਜਵਾਨ ਪੁੱਤ ਵੀ ਇਸ ਜਹਾਨ ਤੋਂ ਤੁਰ ਗਏ ਨੇ, ਤਾਂ ਤੁਹਾਡੀ ਬੇਟੀ ਹੈ ਜਿਹੜੀ ਉਹ ਵੀ ਬਿਮਾਰੀ ਤੋਂ ਪੀੜਤ ਹੈ, ਟੀਬੀ ਹੋਈ ਹੈ। ਕਿੰਨੇ ਚਿਰ ਤੋਂ ਟੀਬੀ ਤੋਂ ਪੀੜਤ ਹੈ?
ਇਹਨੂੰ ਹੋ ਗਿਆ 2 ਮਹੀਨੇ ਤਾਂ ਅਸੀਂ ਉਸ ਤਰ੍ਹਾਂ ਇਲਾਜ ਕਰਾਉਂਦੇ ਰਹੇ ਹਾਂ ਵੀ ਚਲੋ ਬੁਖਾਰ ਚੜ੍ਹਦਾ, ਕੋਈ ਨਹੀਂ ਬੁਖਾਰ ਚੜ੍ਹਦਾ, ਉੱਥੋਂ ਕਰਾ ਉੱਥੋਂ ਕਰਾ। ਫਿਰ ਇਹਦਾ ਟੈਸਟ ਕਰਾਏ ਆ, ਟੈਸਟਾਂ 'ਚ ਕੁਛ ਨਹੀਂ ਆਇਆ। ਫਿਰ ਉਹਨਾਂ ਛਾਤੀ ਦਾ ਕੀਤਾ, ਆਂਦੇ ਵੀ ਛਾਤੀ ਦੇ ਵਿੱਚ ਪਾਣੀ ਆਇਆ। ਜਿਹੜਾ ਪਾਣੀ ਕੱਢ ਕੇ ਉਹਨਾਂ ਫਿਰ ਤੇ ਪਾਣੀ ਦਾ ਟੈਸਟ ਲਾਇਆ ਤੇ ਉਹਦੇ ਵਿੱਚ ਆਂਦੇ ਟੀਬੀ ਆਈ ਆ। ਫਿਰ ਸਾਨੂੰ ਪਤਾ ਲੱਗਾ ਤੇ ਫਿਰ ਉਹਨਾਂ ਦਵਾਈ ਸ਼ੁਰੂ ਕਰਤੀ। ਦਵਾਈ ਖਾਂਦਿਆਂ ਖਾਂਦਿਆਂ ਇੱਕ ਮਹੀਨਾ ਦਵਾਈ ਖਾਧੀ, ਬਹੁਤ ਤੰਗ, ਬਹੁਤ ਤੰਗ ਹੋ ਗਈ ਕੁੜੀ।
ਜੀ।
ਅਸੀਂ ਤਾਂ ਆਖਿਆ, ਮੈਂ ਕਿਹਾ ਲੈ ਇਹਨੇ ਵੀ ਆਪਣੇ ਭਰਾ ਵਾਂਗੂ ਹੋ ਜਾਣਾ ਵੀ ਇਸ ਤਰ੍ਹਾਂ ਝਟਪਟ ਹੋ ਗਈ। ਤੇ ਰਾਤ ਦਿਨ ਮੈਂ ਰੋਂਦੀ ਰਹਿਣਾ, ਹਾਏ ਰੱਬਾ, ਹੁਣ ਤੇ ਮੇਰੇ ਕੋਲ ਇਹੋ ਕੁਛ ਪੁੱਤਾਂ ਥਾਂ ਵੀ ਆ, ਪੋਤੀਆਂ ਪੋਤੇ ਆਪਣੇ ਥਾਂ ਵਾ। ਤੇ ਮੈਂ ਧੀ ਵੀ ਮੇਰੀ ਇਹੋ ਤੇ ਪੁੱਤ ਵੀ ਮੇਰਾ ਇਹੋ ਹੀ, ਰੱਬਾ ਇਹਨੂੰ ਨਾ ਕੁਛ ਕਰੀਂ। ਗੁਰਦੁਆਰੇ ਜਾਂਦੀ, ਉੱਥੇ ਇਹੋ ਮੱਥਾ ਟੇਕਦੀ ਆ, ਰੱਬਾ ਮੈਂ ਦੁਖੀ ਬੜੀ, ਹੁਣ ਮੇਰੀ ਧੀ ਨੂੰ ਨਾ ਕੁਛ ਕਰੀਂ। ਕਿਤੇ ਮਾਵਾਂ ਧੀਆਂ ਦੁੱਖ ਸੁੱਖ ਕਰ ਲਈਦਾ।
ਮਾਤਾ ਜੀ, ਜਿਨ੍ਹਾਂ ਪੁੱਤਾਂ ਨੇ ਸਹਾਰਾ ਬਣਨਾ ਸੀ, ਉਹਨਾਂ ਦੇ ਪੁੱਤਰਾਂ ਦਾ ਤੁਸੀਂ ਫਿਰ ਸਹਾਰਾ ਬਣੇ ਹੋ। ਕੀ ਆਪਦਾ ਕਿ ਇਹ ਬੋਝ ਫਿਰ ਜ਼ਿੰਮੇਵਾਰੀਆਂ ਦਾ ਬੋਝ ਪੈ ਗਿਆ ਹੈ?
ਫਿਰ ਪੈ ਗਿਆ। ਹੁਣ ਉਸ ਤਰ੍ਹਾਂ ਉਹਨਾਂ ਨੂੰ ਪਾਲਣ ਡਈ ਆਂ, ਕੰਮ ਧੰਦਾ ਕਰ ਕਰ, ਘਰਾਂ ਦੇ ਕੰਮ ਕੀਤੇ ਸੀ। ਤੇ ਹੁਣ ਸਗੋਂ ਜਦੋਂ ਦੀ ਗੁੱਡੀਆ ਆਈ, ਉਦੋਂ ਕੰਮ ਵੀ ਛੱਡੇ ਆ। ਕਦੀ ਕਿਸੇ ਕੋਲ 500 ਰੁਪਏ, 200 ਕਿਸੇ ਕੋਲ ਲਿਆਉਂਦੀ ਆ, ਫਿਰ ਟਾਈਮ ਸਾਰਦੀ ਆ। ਇਸ ਤਰ੍ਹਾਂ ਇਹਨਾਂ ਵਰਗੇ ਵੀਰ ਅੱਗੇ ਵੀ ਆਏ, ਹੁਣ 2000 ਰੁਪਈਆ ਦੇ ਕੇ ਮੈਂ 1000 ਦਾ ਸੌਦਾ ਲੈ ਆਈ ਹਾਂ ਤੇ 1000 ਰੁਪਈਆ ਮੈਂ ਰੱਖ ਲਿਆ, 500 ਦੀ ਦਵਾਈ ਆ ਗਈ ਆ ਤੇ 500 ਰੁਪਈਆ ਬਾਕੀ ਰਹਿ ਗਿਆ, ਉਹ 'ਚ ਦਸਾਂ ਵੀਹਾਂ ਦਾ ਦੁੱਧ ਲੈ ਆਉਣਾ ਤੇ ਉਹਦਾ ਟਾਈਮ ਸਾਰਦੇ। ਹੁਣ ਕੁੜੀ ਦਵਾਈ ਖਾਂਦੀ, ਉਹਨੂੰ ਖੁਰਾਕ ਵੀ ਚਾਹੀਦੀ। ਖੁਰਾਕ ਹੁਣ ਜਦੋਂ ਖਾਂਦੀ ਦਵਾਈ, ਉਹਨੂੰ ਬੜਾ ਹੁੰਦਾ ਹੋਰ ਤਰ੍ਹਾਂ, ਹਾਏ ਮੰਮੀ ਮੇਰੀ ਜਾਨ ਨਿਕਲ ਚੱਲੀ, ਹਾਏ ਮੰਮੀ ਮੈਨੂੰ ਕੀ ਹੁੰਦਾ। ਫਿਰ ਲੱਕ ਮਲ ਉਹਦਾ, ਕਦੀ ਲੱਤਾਂ ਘੁੱਟ, ਕਦੀ ਫਿਰ ਜਰਾ ਕੁ ਸਾਹ ਸੌਖਾ ਨਿਕਲਦਾ ਵਾ। ਫਿਰ ਟੀਕੇ ਲਿਆਂਦੇ, ਉਹ ਭਾਫ ਦੇਈਦੀ ਜਰਾ ਕੁ, ਤੇ ਉਹ ਵੀ ਆਂਦੀ ਮੈਨੂੰ ਜਦੋਂ ਭਾਫ ਦੇਈਦੀ ਮੈਨੂੰ ਅੱਗ ਜਿਹੀ ਲੱਗਦੀ ਆ ਵੀ ਮਗਰ ਖੁਰਾਕ ਨਹੀਂ ਮਿਲਦੀ। ਕੀ ਕਰੀਏ, ਕਿੱਥੋਂ ਪੈਸਾ ਧੇਲਾ ਲਈਏ ਖੁਰਾਕ ਦੇਣ ਨੂੰ?
ਮੈਨੂੰ ਇਹ ਦੱਸੋ, ਜਦੋਂ ਪੋਤੇ ਪੋਤਰੀਆਂ ਆਪਣੇ ਪਿਤਾ ਜੀ ਬਾਰੇ ਪੁੱਛਦੇ ਨੇ, ਕੀ ਜਵਾਬ ਦਿੰਦੇ ਹੋ ਤੁਸੀਂ ਇਹਨਾਂ ਨੂੰ, ਕਿਵੇਂ ਸਮਝਾਉਂਦੇ ਹੋ?
ਮੈਨੂੰ ਆਖਦੀ ਪੁੱਤ ਤੁਹਾਡੇ ਪਿਓ ਇਸ ਤਰ੍ਹਾਂ ਹੋ ਗਏ ਸੀ, ਉਹ ਰੱਬ ਘਰ ਚਲ ਗਏ। ਆਖਦੇ ਰੱਬ ਕਿਸ ਤਰ੍ਹਾਂ ਲੈ ਜਾਂਦਾ? ਮੈਂ ਕਿਹਾ ਰੱਬ ਨੂੰ ਪਿਆਰੇ ਲੱਗੇ, ਰੱਬ ਲੈ ਗਿਆ। ਫਿਰ ਮੁੜ ਕੇ ਮੈਂ ਆਪ ਗੱਪਸ਼ਾ ਕਰ ਲੈਂਦੀ ਆ, ਮੇਰਾ ਮਨ ਜਿਹਾ ਭਰ ਲੈਂਦਾ ਨਾ ਹੁੰਦਿਆਂ ਨਹੀਂ ਮੈਂ ਰੋਂਦੀ, ਮੈਂ ਗਾਂਹ ਪਿਛਾਂਹ ਹੋ ਕੇ ਰੋਣ ਲੱਗ ਪੈਂਦੀ। ਮੈਂ ਆਖੂ ਰੱਬਾ ਮੈਂ ਕੀ ਦੱਸਾਂ ਉਹਨਾਂ ਨੂੰ, ਕਿੱਥੇ ਚਲ ਗਏ ਪਿਓ ਉਹਨਾਂ ਦੇ। ਆਖਦੇ ਮੰਮੀ ਫਲਾਣੇ ਡੈਡੀ ਨੇ ਸਾਨੂੰ ਉਹਨੇ ਆਹ ਚੀਜ਼ ਲਿਆ ਕੇ ਦਿੱਤੀ, ਢਿੰਗੜੇ ਡੈਡੀ ਨੇ ਆਹ ਚੀਜ਼ ਲਿਆ ਦਿੱਤੀ, ਅਸੀਂ ਵੀ ਸਾਈਕਲ ਲੈਣੇ ਆ। ਉਹਨਾਂ ਸਾਈਕਲ ਲਿਆ ਕੇ ਦਿੱਤਾ ਤੇ ਡੈਡੀ ਨੇ ਅਜੇ ਸਵੇਰੇ ਆਖਣ ਡਿਆ ਸੀ ਨਿੱਕਾ, ਆਂਦਾ ਮੰਮੀ ਉਹਨੇ ਸਾਈਕਲ ਲਿਆ ਕੇ ਦਿੱਤੇ ਮੁੰਡੇ ਨੂੰ, ਉਹਦੇ ਪਾਪਾ ਨੇ ਸਾਈਕਲ ਲਿਆ ਕੇ ਦਿੱਤਾ, ਅਸੀਂ ਵੀ ਲੈਣੇ। ਮੈਂ ਕਿਹਾ ਪੁੱਤ ਕੋਈ ਨਹੀਂ, ਤੁਹਾਨੂੰ ਵੀ ਲੈ ਦਾਂਗੇ।
ਤਾਂ ਜ਼ਰੂਰ ਜੀ, ਰੀਝਾਂ ਜ਼ਰੂਰ ਅਧੂਰੀਆਂ ਰਹਿ ਜਾਂਦੀਆਂ ਨੇ ਜਦੋਂ ਮਾਂ-ਬਾਪ ਦਾ ਸਿਰ ਤੋਂ ਹੱਥ ਉੱਠ ਜਾਂਦਾ। ਤਾਂ ਜਵਾਨ ਪੁੱਤ ਸੀ ਮਾਤਾ ਜੀ ਦੇ ਜਿਹੜੇ ਜਹਾਨੋਂ ਤੁਰ ਗਏ ਨੇ, ਤਾਂ ਪੋਤੇ ਪੋਤਰੀਆਂ ਨੂੰ ਦਿਲਾਸੇ ਦਿੰਦੀ ਹੈ, ਤਾਂ ਪੋਤੇ ਪੋਤਰੀਆਂ ਦੀਆਂ ਰੀਝਾਂ ਅਧੂਰੀਆਂ ਜ਼ਰੂਰ ਨੇ। ਤੇ ਬੇਟੇ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਨਾਮ ਕੀ ਹੈ ਤੁਹਾਡਾ?
ਗੁਰਸੇਵਕ ਸਿੰਘ।
ਤੇ ਪਿਤਾ ਜੀ ਦੀ ਫੋਟੋ ਹੱਥ ਦੇ ਵਿੱਚ ਫੜੀ ਹੈ ਤੁਸੀਂ, ਜਾਣਦੇ ਕਿੱਥੇ ਗਏ ਪਿਤਾ ਜੀ ਤੁਹਾਡੇ?
ਰੱਬ ਕੋਲ।
ਤਾਂ ਰੱਬ ਕੋਲ ਜਿਹੜਾ ਚਲੇ ਜਾਂਦਾ ਵਾਪਸ ਨਹੀਂ ਆਉਂਦਾ, ਤੁਹਾਨੂੰ ਪਤਾ ਇਸ ਚੀਜ਼ ਦਾ? ਯਾਦ ਆਉਂਦੀ ਪਿਤਾ ਜੀ ਦੀ?
ਹਾਂਜੀ।
ਕਿੰਨੀ ਕੁ?
ਵਾਧੂ।
ਤੁਹਾਡੇ ਜਿਹੜੇ ਦੋਸਤ ਨੇ ਉਹਨਾਂ ਵੱਲ ਵੇਖ ਕੇ ਰੀਝਾਂ ਆਉਂਦੀਆਂ ਕਿ ਉਹਨਾਂ ਦੇ ਪਿਤਾ ਜੀ ਕੋਈ ਸਮਾਨ ਲਿਆਉਂਦੇ ਨੇ, ਚੀਜ਼ਾਂ ਲਿਆਉਂਦੇ ਨੇ, ਤੁਹਾਡੇ ਦਿਲ ਦੇ?
ਤਾਂ ਕੀ ਨਾਮ ਬੇਟਾ ਜੀ ਤੁਹਾਡਾ?
ਗੁਰਪ੍ਰੀਤ ਸਿੰਘ।
ਹਾਂ, ਯਾਦ ਆਉਂਦੀ ਪਿਤਾ ਦੀ? ਕੀ ਨਾਮ ਸੀ ਪਿਤਾ ਜੀ ਦਾ?
ਚਰਨਜੀਤ ਸਿੰਘ।
ਕਿੰਨੀ ਯਾਦ ਆਉਂਦੀ?
ਵਾਧੂ।
ਵਾਧੂ ਯਾਦ ਆਉਂਦੀ। ਕਿੰਨੀਆਂ ਕੁ ਰੀਝਾਂ ਨੇ ਦਿਲ ਦੇ ਵਿੱਚ?
ਵਾਧੂ।
ਤਾਂ ਦਾਦੀ ਮਾਂ ਪਾਲ ਰਹੀ ਤੁਹਾਨੂੰ ਹੁਣ, ਕਿੰਨੇ ਕੁ ਮੁਸੀਬਤਾਂ ਨਾਲ ਪਾਲਦੀ, ਪਤਾ ਹੈ ਤੁਹਾਨੂੰ ਕਿੰਨੀਆਂ ਮੁਸੀਬਤਾਂ ਝੱਲਣੀਆਂ ਪੈ ਰਹੀਆਂ ਨੇ?
ਨਹੀਂ।
ਤਾਂ ਜ਼ਰੂਰ ਜੀ, ਇਹ ਬੱਚੇ ਚਾਹੇ ਮਾਸੂਮ ਨੇ, ਇਹਨਾਂ ਨੂੰ ਨਹੀਂ ਪਤਾ ਕਿ ਜ਼ਿੰਮੇਵਾਰੀਆਂ ਦਾ ਬੋਝ ਇਹਨਾਂ ਦੇ ਵੀ ਮੋਢਿਆਂ ਤੇ ਹੈ। ਤਾਂ ਮਾਤਾ ਜੀ ਦੇ ਜਿਹੜੇ ਮੋਢਿਆਂ ਤੇ ਜ਼ਿੰਮੇਵਾਰੀ ਦਾ ਬੋਝ ਪਿਆ, ਇਹ ਤਾਂ ਨਜ਼ਰ ਆ ਰਿਹਾ ਕਿ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਤਾਂ ਮਾਤਾ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਇਲਾਜ ਦੀ ਲੋੜ ਹੈ ਹੁਣ, ਕਿੰਨੇ ਕੁ ਪੈਸਿਆਂ ਦੀ ਲੋੜ ਹੈ?
ਤੇ ਪੈਸੇ ਤੁਹਾਨੂੰ ਭਾਜੀ ਫਿਰ ਪਤਾ ਹੀ ਆ ਹੁਣ ਮਹਿੰਗਾਈ ਦੇ ਸਿਰ ਨਾਲ ਕੀ ਬਣਦਾ, ਕੁਛ ਨਹੀਂ ਬਣਦਾ। ਹਜ਼ਾਰ ਖੰਡ ਤਾਂ ਅੱਜ ਕੱਲ੍ਹ ਹੈਗਾ 100 ਵਰਗਾ, ਮਿੰਟੋ ਮਿੰਟੀ ਹੋ ਜਾਂਦਾ। ਚਲੋ ਜਿੰਨੀ ਸਾਡੀ ਮਦਦ ਹੋ ਸਕਦੀ ਕਰੋ ਸਾਡਾ।
ਹਾਲਾਤ ਮੈਂ ਦੇਖ ਰਿਹਾ ਇੰਨੇ ਵਧੀਆ ਵੀ ਨਹੀਂ ਹੈ ਜਿੱਥੇ ਤੁਸੀਂ ਰਹਿ ਰਹੇ ਹੋ, ਤੁਹਾਡਾ ਰਹਿਣ ਬਸੇਰਾ ਹੈ ਜਿਹੜਾ।
ਸਿਰ ਭੱਜ ਜਾਂਦਾ ਵਾ ਜਦੋਂ ਅੰਦਰੋਂ ਨਿਕਲੀਦਾ, ਇੱਕਦਮ ਸਿਰ ਵੱਜਦਾ, ਉੱਥੇ ਬਹਿ ਜਾਈਦਾ, ਬੌਂਦਲ ਜਾਈਦਾ। ਕਿਸੇ ਵੇਲੇ ਨਿਆਣਿਆਂ ਨੂੰ ਆਖੋ ਬਹਿ ਕੇ ਲੰਘਿਓ, ਸਿਰ ਨਾ ਭਨਾ ਲਿਓ। ਉਹ ਵੱਡੇ ਮੁੰਡੇ ਦਾ ਕਈ ਵਾਰ ਭੱਜਿਆ, ਮੈਂ ਕਿਹਾ ਤੁਹਾਨੂੰ ਆਖਿਆ ਬਹਿ ਕੇ ਤੇ ਫਿਰ ਗਾਂਹ ਲੰਘਿਆ ਕਰੋ, ਸਿਰ ਭੱਜ ਸੱਟ, ਦਿਮਾਗ ਨੂੰ ਸੱਟ ਲੱਗ ਜੂਗੀ।
ਇਸ ਉਮਰ ਦੇ ਵਿੱਚ ਥੱਲੇ ਉਤਰਨਾ ਫਿਰ ਚੜ੍ਹਨਾ ਕਿੰਨਾ ਕੁ?
ਬਹੁਤ ਔਖਾ, ਗੋਡੇ ਪੀੜ ਹੋਣ ਲੱਗ ਪੈਂਦੇ, ਦਵਾਈ ਫਿਰ ਦਵਾਈ ਲਿਆਈ ਦੀ, ਖੁਰਾਕ ਖਾ ਕੇ ਤੁਰ ਪਈਦਾ। ਤੇ ਮੈਂ ਆਖ ਦਿੰਦੀ ਹਾਏ ਮੇਰੇ ਗੋਡੇ ਪੀੜ ਹੁੰਦੇ, ਤੇ ਮੈਂ ਕੁੜੀ ਨੂੰ ਆਖਣ ਡਈ, ਮੈਂ ਰਿੰਪੀ ਕੀ ਕਰਾਂ, ਮੇਰੇ ਤਾਂ ਗੋਡੇ ਬੜੇ ਪੀੜ। ਕਹਿੰਦੀ ਮੰਮੀ ਕਿੰਨੀ ਵਾਰ ਉਤਰਦੀ ਕਿੰਨੀ ਵਾਰ ਚੜ੍ਹਦੀ ਆ, ਕਿਹੜਾ ਪੱਧਰਾ ਵਾ ਥਾਂ।
ਮਾਤਾ ਜੀ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੇ ਬੜੀਆਂ ਦੁਆਵਾਂ ਨਾਲ ਪੁੱਤ ਮਿਲੇ ਸੀ ਤਾਂ ਇੰਨੀ ਜਲਦੀ ਬੁਲਾ ਲਿਆ ਰੱਬ ਨੇ, ਤਾਂ ਨਾਰਾਜ਼ਗੀ ਹੁੰਦੀ ਰੱਬ ਨਾਲ?
ਹਾਂਜੀ ਹੁੰਦੇ ਕਿ ਮੈਂ ਤਾਂ ਆਂਹਦੀ ਰੱਬਾ ਮੈਂ ਤੇਰਾ ਕੀ ਗਵਾਇਆ, ਮੇਰੇ ਨਾਲ ਇਸ ਤਰ੍ਹਾਂ ਕੀਤੀ, ਇੱਕ ਲੈ ਗਿਆ ਇੱਕ ਹੀ ਰਹਿਣ ਦੇ ਨੂੰ। ਹੁਣ ਇਹਨੂੰ ਮੈਂ ਇਹਨਾਂ ਨੂੰ ਚੁੱਕੀ ਫਿਰਦੀ ਤਾਂ ਉਦੋਂ ਹੀ ਰੋਂਦੀ ਹੁੰਦੀ ਹਾਂ, ਹਾਏ ਖੜਨਾ ਤੇ ਇਹਨਾਂ ਮੈਨੂੰ ਚੁੱਕ ਚੁਕਾ ਕੇ ਸਾਨੂੰ ਸੇਵਾ ਇਹ ਸਾਡੇ ਕੋਲ ਕਰਾਉਣ ਡਏ ਆ, ਸੇਵਾ ਇਹਨਾਂ ਸਾਡੀ ਕਰਨੀ ਤਾਂ ਅਸੀਂ ਡਏ ਕਰਨ ਇਹਨਾਂ ਦੀ।
ਰਿਸ਼ਤੇਦਾਰ ਭੈਣ ਭਰਾਵਾਂ ਨੇ ਬਾਂਹ ਨਹੀਂ ਫੜੀ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ?
ਹਾਂਜੀ, ਰਿਸ਼ਤੇਦਾਰ ਤੁਹਾਨੂੰ ਪਤਾ ਕੋਈ 1000 ਦੇ ਜਾਂਦਾ ਸੀ, ਕੋਈ 500 ਦੇ ਜਾਂਦਾ ਸੀ। ਕੌਣ ਇੰਨਾ ਜ਼ਿੰਮੇਵਾਰੀ ਚੁੱਕਦਾ? ਕੋਈ ਨਹੀਂ ਚੁੱਕਦਾ ਜ਼ਿੰਮੇਵਾਰੀ।
ਤਾਂ ਰੋਟੀ ਕਿਵੇਂ ਚੱਲਦੀ ਹੈ, ਕਿਉਂਕਿ ਰੋਟੀ ਪਾਣੀ ਕਿਵੇਂ ਚੱਲਦਾ ਹੈ ਤੁਹਾਡਾ ਇੱਥੇ?
ਇਹ ਹੁਣ ਕਣਕ ਆਈ ਆ ਵਾਹਵਾ ਚਿਰ ਪਿੱਛੋਂ, ਵੋਟਾਂ ਤੋਂ ਪਹਿਲਾਂ ਦੀ ਕਣਕ ਮਿਲੀ ਸਾਨੂੰ, 5 ਕਿੱਲੋ ਕਣਕ ਦਿੰਦੇ ਜੀ ਦੀ। ਤੇ ਹੁਣ ਆਟਾ ਸਾਡਾ ਮੁੱਕਾ ਸੀ ਤੇ ਇੱਕ ਦਿਨ 10 ਕਿੱਲੋ ਆਟਾ ਆਂਦਾ, 10 ਕਿੱਲੋ ਨੇ ਪਰਿਵਾਰ 'ਚ ਕੀ ਬਣਦਾ। ਤੇ ਫਿਰ ਬਾਅਦ 'ਚ ਵੀਰ ਪੈਸੇ ਦੇ ਕੇ ਤੁਹਾਨੂੰ ਦੱਸਣ ਡੇ ਕੋਈ ਸਾਡਾ ਆਟਾ ਹੈਗਾ ਸੀ, ਕੋਈ ਸੌਦਾ ਲੈ ਆਂਦਾ ਤੇ ਚਲੋ ਹਜੇ ਟਾਈਮ ਪਾਸ ਕਰਨ ਡਏ, ਅੱਜ ਖਤਮ ਹੋ ਗਿਆ, ਅੱਜ ਰੱਬ ਫੇਰ ਦੇਣ ਵਾਲਾ, ਰੱਬ ਨਹੀਂ ਦੇਣਾ ਜੋ ਦੇਣ ਕਰਨਾ।
ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਮਾਤਾ ਜੀ, ਜਿਹੜੇ ਦਾਨੀ ਸੱਜਣ ਤੁਹਾਨੂੰ ਦੇਖ ਰਹੇ ਨੇ, ਰੱਬ ਜਿਹੇ ਸਰੋਤੇ ਨੇ ਜਿਹੜੇ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ, ਕੀ ਅਪੀਲ ਲਾਉਣੀ ਚਾਹੁੰਦੇ?
ਤੁਹਾਡੀ ਮਦਦ ਕਰਨਾ, ਸਾਡੀ ਗਰੀਬੀ ਵੇਖਣ ਕੀ ਹਿਸਾਬ ਕਿਤਾਬ ਹੈ, ਇਹੋ ਕਰਨ ਜੋਗੇ। ਹੋਰ ਤਾਂ ਸਾਡਾ ਕੋਈ ਭੈਣ ਭਰਾ ਕੋਈ ਨਹੀਂ ਲਾਗੇ ਲੱਗਦਾ ਅੱਜ ਕੱਲ੍ਹ। ਉਦੋਂ ਲੱਗਦਾ ਜਦੋਂ ਜ਼ਿਆਦਾ ਹੜ 'ਤੇ ਪੈਂਦੀ, ਬਾਅਦ 'ਚ ਕੋਈ ਨਹੀਂ ਪੁੱਛਦਾ।
ਆਖਦੇ ਆ ਵੀ ਇਹਨਾਂ ਦਾ ਤਾਂ ਹਾਲ ਹੀ ਇਹੋ ਰਹਿੰਦਾ।
ਤੇ ਮੈਨੂੰ ਇਹ ਦੱਸੋ, ਤੁਹਾਡੀ ਜਿਹੜੀ ਧੀ ਮੰਜੇ ਤੇ ਪਈ ਹੈ ਬਿਮਾਰ, ਉਹਦੇ ਕਿੰਨੇ ਬੱਚੇ ਨੇ, ਕਿੰਨੇ ਬੱਚੇ ਨੇ ਉਹਨਾਂ ਦੇ?
ਉਹਦਾ ਇੱਕ ਕਾਕਾ ਵਾ ਤੇ ਉਹ ਤੁਰਦਾ ਨਹੀਂ ਨਾ ਬੋਲਦਾ ਹੀ, ਉਹ ਦਾਦੀ ਕੋਲ ਅਸੀਂ ਛੱਡ ਆਏ। ਅਸੀਂ ਕਿਹਾ ਅਸੀਂ ਸਾਡੇ ਅੰਦਰ ਵੜੇ ਨਹੀਂ, ਅਸੀਂ ਕਿਸ ਤਰ੍ਹਾਂ ਚੁੱਕਣਾ ਬਾਹਰ ਅੰਦਰ, ਕਿਸ ਤਰ੍ਹਾਂ ਖੜਨਾ, ਅਸੀਂ ਨਹੀਂ ਮੁੰਡਾ ਖੜਨਾ, ਅਸੀਂ ਤੇ ਕੁੜੀਆਂ ਵੀ ਛੱਡ ਕੇ ਆਉਂਦੇ ਹਾਂ। ਇਹ ਕੁੜੀ ਆਂਦੀ ਨਹੀਂ ਮੰਮੀ ਮੈਂ ਕੁੜੀਆਂ ਨਹੀਂ ਛੱਡ ਕੇ ਜਾਣੀਆਂ, ਕੁੜੀਆਂ ਫਿਰ ਅਸੀਂ ਦੋਵੇਂ ਲੈ ਆਏ।
ਤਾਂ ਜ਼ਰੂਰ ਜੀ, ਹਾਲਾਤ ਇਸ ਪਰਿਵਾਰ ਦੇ ਤੁਹਾਡੇ ਨਾਲ ਸਾਂਝੇ ਜਾ ਰਹੇ ਹਾਂ। ਤਰਨ ਤਾਰਨ ਦੇ ਨੇੜੇ ਦਾ ਪਿੰਡ ਹੈ ਭੈਣੀ ਸਿੱਧਵਾਂ, ਜਿੱਥੋਂ ਦੀਆਂ ਇਹ ਤਸਵੀਰਾਂ ਨੇ। ਹਾਲਾਤ ਬਦ ਤੋਂ ਬਦਤਰ ਨੇ, ਜਿੱਥੇ ਮਾੜੇ ਹਾਲਾਤ ਨੇ ਉੱਥੇ ਬਦਨਸੀਬੀ ਇਹੋ ਜਿਹੀ ਹੈ ਕਿ ਬਿਮਾਰੀ ਵੀ ਇਸ ਪਰਿਵਾਰ ਦੇ ਆਈ ਹੋਈ ਹੈ। ਤਾਂ ਮਾਤਾ ਜੀ, ਕਿੰਨੀਆਂ ਬਿਮਾਰੀ ਦੇ ਇਲਾਜ ਵਾਸਤੇ ਕਿੰਨੀਆਂ ਚੀਜ਼ਾਂ ਵੇਚਤੀਆਂ ਹੁਣ ਤੇ?
ਜਿਹੜੇ ਭਾਂਡੇ ਸਾਡੇ ਗਰੀਬਾਂ ਘਰਾਂ 'ਚ ਭਾਂਡੇ ਹੀ ਹੁੰਦੇ, ਹੋਰ ਕੀ ਆ। ਭਾਂਡੇ ਵੇਚ ਆਈ, ਗਾਗਰ ਸੀ ਇੱਕ, ਪਿੱਤਲ ਦੀ ਪਰਾਤ ਸੀ, ਬਾਲਟੀ ਸੀ, ਜਿਹੜੀ ਮੋਟੀਆਂ ਚੀਜ਼ਾਂ ਵੇਚ ਤੇ ਬਾਕੀ ਜੇ ਸਟੀਲ ਦੇ ਭਾਂਡੇ ਉਹ ਰੱਖ ਲਏ ਵੀ ਉਹ ਇਹਨਾਂ ਦਾ ਕੀ ਵੱਟਿਆ ਜਾਣਾ।
ਤਾਂ ਜ਼ਰੂਰ ਜੀ, ਬਦਨਸੀਬੀ ਇਸ ਤਰ੍ਹਾਂ ਦੀ ਹੈ ਕਿ ਭਾਂਡੇ ਤਾਂ ਹੀ ਵੇਚਣੇ ਪਏ ਨੇ, ਬਿਮਾਰੀ ਦੇ ਨਾਲ ਮਾੜੇ ਹਾਲਾਤ ਵੀ ਨੇ। ਤਾਂ ਹਾਲਾਤ ਇੰਨੇ ਮਾੜੇ ਨੇ ਕਿ ਜਿੱਥੇ ਇਹਨਾਂ ਦਾ ਰਹਿਣ ਬਸੇਰਾ ਉੱਥੇ ਵੀ ਪਾਣੀ ਭਰ ਜਾਂਦਾ ਮੀਂਹ ਆਉਂਦਾ ਤਾਂ। ਤਾਂ ਦਵਾਈ ਵਾਸਤੇ ਪੈਸੇ ਨਹੀਂ ਹੈ, ਰੋਟੀ ਤੋਂ ਮੁਹਤਾਜ ਹੈ ਪਰਿਵਾਰ। ਤਾਂ ਦਾਨੀ ਸੱਜਣਾ ਸਾਹਮਣੇ ਅਪੀਲ ਲਾਈ ਹੈ ਕਿ ਕੋਈ ਦਾਨੀ ਰੱਬ ਦਾ ਮਸੀਹਾ ਇਸ ਪਰਿਵਾਰ ਤਾਈਂ ਪਹੁੰਚੇ, ਜਿਹੜਾ ਇਹਨਾਂ ਦੀ ਬਾਂਹ ਫੜੇ। ਤਾਂ ਜਿਸ ਵੀਰਾਂ ਨੇ ਸਾਨੂੰ ਇੱਥੋਂ ਤਾਈਂ ਲਿਆਂਦਾ ਹੈ, ਤੇਜੀ ਰੰਧਾਵਾ ਜੀ, ਜਿਹੜੇ ਕਿ ਹੈਲਪਿੰਗ ਹੈਂਡ ਵਾਲੇ ਨੇ, ਸੰਸਥਾ ਚਲਾਉਂਦੇ ਨੇ, ਹਮੇਸ਼ਾ ਹੀ ਉਹਨਾਂ ਪਰਿਵਾਰਾਂ ਦੀ ਬਾਂਹ ਫੜਦੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ। ਤਾਂ ਤੇਜੀ ਰੰਧਾਵਾ ਵੀਰ ਜਿਹੜਾ ਕਿ ਨੌਜਵਾਨ ਵੀਰ ਆ ਸਾਡਾ, ਪਰ ਉਪਰਾਲਾ ਇਹਨਾਂ ਦਾ ਬਹੁਤ ਵਧੀਆ, ਜਿੰਨਾ ਸਲਾਹਿਆ ਜਾਵੇ ਉਨਾ ਥੋੜ੍ਹਾ ਉਪਰਾਲਾ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਇਹੋ ਜਿਹੇ ਵੀਰ ਜਿਹੜੇ ਨੇ, ਤਾਰੀਫਾਂ ਬਣਦੀਆਂ ਨੇ ਇਹਨਾਂ ਦੀਆਂ ਕਿ ਇਹੋ ਜਿਹੇ ਪਰਿਵਾਰਾਂ ਤਾਈਂ ਪਹੁੰਚ ਜਾਂਦੇ ਨੇ ਜਿੱਥੇ ਆਪਣੇ ਨਹੀਂ ਪਹੁੰਚਦੇ, ਜਿਨ੍ਹਾਂ ਨੇ ਆਪਣਿਆਂ ਦਾ ਸਾਥ ਛੱਡ ਦਿੱਤਾ ਹੁੰਦਾ, ਉਹਨਾਂ ਦਾ ਸਾਥ ਇਹੋ ਜਿਹੇ ਭਰਾ ਬਣ ਜਾਂਦੇ ਨੇ। ਤਾਂ ਤੇਜੀ ਵੀਰ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਲੋੜਵੰਦਾਂ ਦੀ ਬਾਂਹ ਆ ਕੇ ਫੜੀ ਏ, ਤੇ ਬਹੁਤ ਹੀ ਹਾਲਾਤ ਵੀ ਮਾੜੇ ਆ ਪਰਿਵਾਰ ਦੇ। ਤੇ
ਤੇਜੀ ਵੀਰ, ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਉਹਨਾਂ ਪਰਿਵਾਰਾਂ ਤਾਈਂ ਸਾਨੂੰ ਵੀ ਲੈ ਜਾਂਦੇ ਹੋ ਜਿਨ੍ਹਾਂ ਨੂੰ ਦੁਨੀਆ ਦੇ ਸਾਹਮਣੇ ਲਿਆਉਣ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਦਾ ਦਰਦ ਦੁਨੀਆ ਦੇ ਸਾਹਮਣੇ ਲਿਆਉਣ ਦੀ ਲੋੜ ਹੁੰਦੀ ਹੈ। ਕੀ ਹਾਲਾਤ ਨੇ ਇਸ ਪਰਿਵਾਰ ਦੇ, ਕੀ ਦੱਸਿਆ ਮਾਤਾ ਜੀ?
ਮਾਤਾ ਜੀ ਨੇ ਦੱਸੇ ਵੀ ਹਾਲਾਤ ਬਹੁਤ ਮਾੜੇ ਆ। ਪਹਿਲਾਂ ਮੇਰੇ ਦੋ ਪੁੱਤ ਤੁਰ ਪਏ ਆ, ਜਿਸ ਵਕਤ ਜਿਹੜੀ ਭੈਣ ਆ ਉਹ ਵੀ ਜ਼ਿੰਦਗੀ ਮੌਤ ਨਾਲ ਲੜਾਈ ਨਾਲ ਲੜ ਰਹੀ ਆ, ਕਿਉਂਕਿ ਉਹਨੂੰ ਬਹੁਤ ਹੀ ਮਾਰ ਬਿਮਾਰੀ ਟੀਬੀ ਹੋ ਚੁੱਕੀ ਆ, ਜਿਹਦਾ ਇਲਾਜ ਤਾਂ ਹੈਗਾ ਆ ਪਰ ਇਲਾਜ ਪੈਸੇ ਨਾਲ ਹੁੰਦਾ ਆ। ਆਪਾਂ ਕਹਿ ਦਿੰਦੇ ਟੀਬੀ ਫ੍ਰੀ ਆ, ਪਰ ਟੀਬੀ ਦਾ ਮਰੀਜ਼ ਰਿਕਵਰੀ ਨਹੀਂ ਹੁੰਦੀ ਫ੍ਰੀ ਦਵਾਈ ਦੇ ਨਾਲ ਵੀ। ਹੁਣ ਤੁਸੀਂ ਭੈਣ ਦੇ ਹਾਲਾਤ ਲਾ ਲਿਆ, 3 ਮਹੀਨੇ ਦਵਾਈ ਖਾਧੀ, ਭੈਣ ਵਧਣ ਦੀ ਵੀ ਗਰੋ ਵੀ ਸਹੀ ਹੋਣ ਦੀ ਬਜਾਏ ਸਗੋਂ ਡਾਊਨ ਜਾਣ ਦੀ, ਕਾਰਨ ਕਿ ਟੀਬੀ ਦੀ ਦਵਾਈ ਹੈਵੀ ਹੁੰਦੀ ਆ। ਗਰੀਬ ਪਰਿਵਾਰ ਆ, ਇੰਨੀ ਡਾਈਟ ਨਹੀਂ ਮੁਹੱਈਆ ਕਰਾ ਸਕਦਾ ਵੀ ਜਿਹੜਾ ਇਸ ਭੈਣ ਨੂੰ ਇਹ ਬਚਾਅ ਕਰ ਸਕਣ। ਭੈਣ ਨੂੰ ਡਾਈਟ ਵੀ ਫੁੱਲ ਚਾਹੀਦੀ ਹੈ ਟੀਬੀ ਦੇ ਨਾਲ, ਭੈਣ ਨੂੰ ਹੋਰ ਵੀ ਦਵਾਈ ਚਾਹੀਦੀ ਹੈ। ਤੇ ਆਪਾਂ ਹਰ ਇੱਕ ਸੋਚ ਲੈਂਦੇ ਹਾਂ ਟੀਬੀ ਦੀ ਦਵਾਈ ਫ੍ਰੀ ਮਿਲਦੀ ਹੈ, ਪਰ ਟੀਬੀ ਦੀ ਦਵਾਈ ਨਾਲ ਡਾਈਟ ਬਹੁਤ ਚਾਹੀਦੀ ਹੈ। ਚੰਗੇ ਪਰਿਵਾਰ ਹੀ ਟੀਬੀ ਦਾ ਰੋਗ ਦੀ ਦਵਾਈ ਨਾਲ ਲੜ ਸਕਦੇ ਆ, ਇਹ ਗਰੀਬਬੰਦ ਪਰਿਵਾਰ ਟੀਬੀ ਦੀ ਦਵਾਈ ਨਾਲ ਨਹੀਂ ਲੜ ਸਕਦੇ।
ਮਾਤਾ ਜੀ ਦੱਸ ਰਹੇ ਕਿ ਭਾਂਡੇ ਜਿਹੜੇ ਸੀ ਉਹ ਵੀ ਵੇਚ ਦਿੱਤੇ ਨੇ ਇਲਾਜ ਵਾਸਤੇ, ਬਿਮਾਰੀ ਵਾਸਤੇ। ਤਾਂ ਰਹਿਣ ਬਸੇਰੇ ਦੇ ਹਾਲਾਤ ਵੀ ਅਸੀਂ ਦੇਖ ਰਹੇ ਹਾਂ ਬਦ ਤੋਂ ਬਦਤਰ ਨੇ, ਕਿਵੇਂ ਦੇਖਦੇ ਹੋ?
ਇਹ ਤੁਸੀਂ ਹਾਲਾਤਾਂ ਤੋਂ ਅੰਦਾਜ਼ਾ ਲਾ ਬੈਠੇ ਵੀ ਮੰਨ ਲਓ ਬਾਹਰ ਦੇ ਪੱਧਰ ਤੋਂ 3-4 ਫੁੱਟ ਘਰ ਨੀਵੇਂ ਰਹਿਣ ਡਏ ਆ, ਤੇ ਤੁਸੀਂ ਭੈਣ ਨੂੰ ਹਾਲਾਤ ਵੇਖੋ ਵੀ ਕਿਹੋ ਜਿਹੀ ਜਗ੍ਹਾ ਤੇ ਰਹਿਣਾ ਚਾਹੀਦਾ ਭੈਣ ਤੇ ਕਿੱਦਾਂ ਦੇ ਅੰਦਰ ਘੁੱਟ ਕੇ ਰਹਿਣ ਡਈ ਆ ਛੋਟੀ ਜਿਹੀ ਜਗ੍ਹਾ ਤੇ। ਤੇ ਇਸ ਕਰਕੇ ਬਹੁਤ ਹੀ ਹਾਲਾਤ ਇਸ ਵਕਤ ਪਰਿਵਾਰ ਦੇ ਤੇ ਮਾੜੇ ਹੀ ਆ। ਤੇ ਮੈਂ ਤਾਂ ਕਹਿੰਦਾ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਮਾਤਾ ਜੀ ਅੱਗੇ ਬਹੁਤ ਦੁਖੀ ਆ, ਇੰਨੇ ਪਰਿਵਾਰ 'ਚ ਬੱਚੇ ਆ, ਇੱਕ ਬਿਮਾਰੀ ਇਹਨਾਂ ਨੂੰ ਇਹੋ ਜਿਹੀ ਆ ਵੀ ਇਹ ਛੂਤ ਦਾ ਰੋਗ ਆ, ਇੱਕ ਤੋਂ ਦੂਜੇ ਨੂੰ ਬਹੁਤ ਜਲਦੀ ਹੁੰਦਾ ਆ। ਤੇ ਇੰਨੀ ਇਹਨਾਂ ਬੱਚਿਆਂ ਦੀ ਵੀ ਨਹੀਂ ਡਾਈਟ ਹੈਗੀ ਵੀ ਜਿਹੜੀ ਡਾਈਟ ਖਾ ਕੇ ਤੇ ਉਹ ਭੈਣ ਦੇ ਰੋਗ ਤੋਂ ਇਹ ਬਚ ਸਕਣ। ਇਸ ਕਰਕੇ ਮੈਂ ਤਾਂ ਕਹਿੰਦਾ ਵੀ ਜ਼ਰੂਰ ਇਹਨਾਂ ਦਾ ਸਹਿਯੋਗ ਵੱਧ ਤੋਂ ਵੱਧ ਦੇਣਾ ਚਾਹੀਦਾ ਆ।
ਕਹਿੰਦੇ ਕਿ ਰੱਬਾ ਮਾੜੇ ਹਾਲਾਤ ਜੇ ਦਿੱਤੇ ਤਾਂ ਬਿਮਾਰੀ ਨਾ ਦੇਈਂ ਤੇ ਨਾ ਬਦਨਸੀਬੀ ਦੇਈਂ, ਪਰ ਇਸ ਪਰਿਵਾਰ ਦੇ ਤਿੰਨੇ ਚੀਜ਼ਾਂ ਭਾਰੀ ਨੇ, ਮਾੜੇ ਹਾਲਾਤ ਵੀ ਨੇ, ਬਦਨਸੀਬੀ ਵੀ ਹੈ ਤੇ ਬਿਮਾਰੀ ਵੀ ਹੈ।
ਤਿੰਨੇ ਚੀਜ਼ਾਂ
ਤਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਹੈ, ਰੱਬ ਦੇ ਕੋਲ ਗਿਆ ਵਾਪਸ ਨਹੀਂ ਆਉਂਦਾ, ਪਰ ਅੱਜ ਵੀ ਉਹ ਉਮੀਦ ਦੇ ਵਿੱਚ ਬੈਠੇ ਨੇ ਕਿ ਪਿਤਾ ਜੀ ਵਾਪਸ ਆਉਣਗੇ।
ਛੋਟੇ ਆ ਬੱਚੇ, ਹਰ ਕੋਈ ਫੋਟੋ ਵੱਲ, ਮਾਤਾ ਕਹਿੰਦੀ ਫੋਟੋਆਂ ਮੈਂ ਲੁਕਾ ਕੇ ਰੱਖਦੀ ਆ, ਕੋਈ ਬੱਚਾ ਕਹਿੰਦਾ ਮੈਂ ਆਪਣੇ ਡੈਡੀ ਵਰਗਾ ਆ, ਕੁੜੀ ਕਹਿੰਦੀ ਮੈਂ ਆਪਣੀ ਡੈਡੀ ਤੇ ਗਈ ਆ। ਤੇ ਇਸ ਕਰਕੇ ਮਾਤਾ ਬੱਚਿਆਂ ਨੂੰ ਜ਼ਿਆਦਾ ਸਮਝਾ ਨਹੀਂ ਸਕਦੀ, ਛੋਟੇ ਬੱਚੇ ਆ, ਉਹਨਾਂ ਨੂੰ ਤੇ ਇਹੀ ਆ ਵੀ ਰੱਬ ਕੋਲ ਗਿਆ ਆ, ਹਨਾ, ਉਹਨਾਂ ਨੂੰ ਇਹ ਥੋੜ੍ਹੀ ਪਤਾ ਕਿ ਕਦੀ ਵਾਪਸ ਵੀ ਨਹੀਂ ਆ ਸਕਦਾ ਜਿਹੜਾ ਰੱਬ ਕੋਲ ਚਲ ਜਾਂਦਾ ਆ। ਤੇ ਮੈਂ ਤੇ ਕਹਿੰਦਾ ਵੀ ਜਿੱਥੇ ਮਾਤਾ ਜੀ ਦੇ ਦੋ ਬੱਚੇ ਚਲ ਗਏ, ਆਪਾਂ ਭੈਣ ਨੂੰ ਬਚਾਉਣ 'ਤੇ ਜ਼ੋਰ ਲਾਈਏ ਵੀ ਭੈਣ ਤੰਦਰੁਸਤ ਹੋ ਸਕੇ ਤੇ ਆਪਣੇ ਛੋਟੇ ਛੋਟੇ ਬੱਚੇ ਸਾਂਭ ਸਕੇ।
ਤੇ ਜੀ ਵੀਰ, ਕੀ ਅਪੀਲ ਲਾਉਣੀ ਚਾਹੁੰਦੇ ਹੋ ਦਾਨੀ ਸੱਜਣਾ ਨੂੰ, ਕਿਉਂਕਿ ਤੁਹਾਡੇ ਜਿਹੇ ਭਰਾਵਾਂ ਦੇ ਨਾਲ ਵੀ ਬਹੁਤ ਸਾਰੀਆਂ ਬਾਹਾਂ ਜੁੜੀਆਂ ਹੁੰਦੀਆਂ ਨੇ, ਅਪੀਲ ਕੀ ਲਾਉਣੀ ਚਾਹੁੰਦੇ ਹੋ?
ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਸਭ ਤੋਂ ਪਹਿਲੇ ਇਹੀ ਅਪੀਲ ਆ ਵੀ ਤੁਸੀਂ ਆਪ ਪਰਿਵਾਰ ਕੋਲ ਖੁਦ ਪਹੁੰਚੋ ਇੱਥੇ ਭੈਣੀ ਵਾਲੇ ਪਿੰਡ, ਵੇਖੋ ਹਾਲਾਤ ਕਿੱਦਾਂ ਦੁਨੀਆਦਾਰੀ ਆ, ਕਿੰਨਾ ਕਿੰਨਾ ਚੀਜ਼ਾਂ 'ਚ ਲੋਕੀ ਦੁੱਖ ਕੱਟ ਰਹੇ ਆ। ਇਸ ਭੈਣ ਦਾ ਆਪਾਂ ਹਰ ਕੋਈ ਆਪਣਾ ਦੁੱਖ ਸੋਚਦਾ, ਪਰ ਇਹਨਾਂ ਦੇ ਦੁੱਖ ਵੀ ਵੇਖਣੇ ਚਾਹੀਦੇ ਆ। ਇਸ ਵਕਤ ਇਹ ਮਾਤਾ 'ਤੇ ਕੀ ਬੀਤਦੀ ਹੋਊਗੀ ਜਦੋਂ ਕੁੜੀ ਇਹਦੀ ਅੰਦਰ ਬਿਮਾਰ ਪਈ, ਕਹਿੰਦੀ ਮਾਤਾ ਮੈਨੂੰ ਆਹ ਲਿਆ ਦੇ, ਆਹ ਲਿਆ ਦੇ। ਕਿਉਂਕਿ ਮਾਤਾ ਜੀ ਦੱਸਦੇ ਆ ਵੀ ਜੋ ਵੀ ਮੈਨੂੰ ਚੀਜ਼ ਲਿਆਉਣੀ ਪੈਂਦੀ ਆ ਨਾ, ਅੱਗੇ ਮੈਂ ਭਾਂਡੇ ਵੇਚ ਕੇ ਲਿਆਉਂਦੀ ਹਾਂ, ਹੁਣ ਤੇ ਮੇਰੇ ਕੋਲ ਭਾਂਡੇ ਵੀ ਨਹੀਂ ਰਹਿ ਗਏ ਵੇਚ ਕੇ ਜਿਹੜੀ ਮੈਂ ਇਹਨੂੰ ਦਵਾਈ ਲਿਆ ਸਕਾਂ। ਤੇ ਬੜਾ ਔਖਾ ਹੋ ਜਾਂਦਾ ਪਰਿਵਾਰ ਨੂੰ ਜਦੋਂ ਘਰ ਦੁਖੀ ਹੋਵੇ ਇਨਸਾਨ, ਉਹ ਕਹੇ ਮੈਨੂੰ ਆਹ ਚਾਹੀਦਾ ਹੈ ਤੇ ਪਰਿਵਾਰ ਕੋਲ ਪੈਸਾ ਹੀ ਨਾ ਹੋਵੇ ਤੇ ਕਿੱਥੋਂ ਚੀਜ਼ ਆਣੀ ਆ।
ਜ਼ਰੂਰ ਜੀ, ਇਸ ਪਰਿਵਾਰ ਨੂੰ ਲੋੜ ਹੈ ਤੁਹਾਡੀਆਂ ਦੁਆਵਾਂ ਦੀ ਤੇ ਅਸੀਸਾਂ ਦੀ। ਤਾਂ ਤੇਜੀ ਵੀਰ ਜਿਹੜੇ ਕਿ ਹੈਲਪਿੰਗ ਹੈਂਡ ਵਾਲੇ ਨੇ, ਇਹ ਸਿਰਫ ਪਰਿਵਾਰਾਂ ਤਾਈਂ ਪਹੁੰਚਦੇ ਨੇ। ਮੈਂ ਇੱਥੇ ਤਸਵੀਰਾਂ ਸਾਂਝੀਆਂ ਕਰਨੀਆਂ ਚਾਹੁੰਦਾ ਇਸ ਸੰਸਥਾ ਦੀਆਂ ਕਿ ਆਪਣੇ ਅਕਾਊਂਟ ਦੇ ਵਿੱਚ ਪੈਸੇ ਨਹੀਂ ਪਾਉਂਦੇ, ਸਿਰਫ ਪਰਿਵਾਰ ਨੂੰ ਹੀ ਦਰਦ ਦੁਨੀਆ ਦੇ ਸਾਹਮਣੇ ਲਿਆਉਂਦੇ ਨੇ ਅਤੇ ਉਹਨਾਂ ਦਾ ਜਿਹੜਾ ਇਲਾਜ ਹੋਵੇ ਜਾਂ ਜਿਸ ਚੀਜ਼ ਦੀ ਲੋੜ ਹੋਵੇ ਉੱਥੋਂ ਤਾਈਂ ਪਹੁੰਚਾਉਂਦੇ ਨੇ। ਤਾਂ ਸਾਡੀ ਅਪੀਲ ਹੈ ਕਿ ਤੁਸੀਂ ਵੀ ਇਸ ਪਰਿਵਾਰ ਨਾਲ ਸਿੱਧਾ ਰਾਬਤਾ ਬਣਾਓ, ਤਾਂ ਤਿਲ ਫੁੱਲ ਸੇਵਾ ਜ਼ਰੂਰ ਇਸ ਪਰਿਵਾਰ ਨੂੰ ਦਿਓ। ਇਸ ਪਰਿਵਾਰ ਦੇ ਵਿੱਚ ਬਦਨਸੀਬੀ ਦੇ ਨਾਲ ਮਾੜੇ ਹਾਲਾਤ ਤੇ ਬਿਮਾਰੀ ਵੀ ਹੈ, ਤਿੰਨੇ ਚੀਜ਼ਾਂ ਭਾਰੀ ਨੇ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਪਰਿਵਾਰ ਇਸ ਵੇਲੇ ਰੋਟੀ ਤੋਂ ਮੁਹਤਾਜ ਹੋਇਆ ਪਿਆ, ਰਹਿਣ ਬਸੇਰਾ ਜਿਹੜਾ ਉਹਦੇ ਵੀ ਬੁਰੇ ਹਾਲਾਤ ਨੇ। ਤਾਂ ਸਾਡੀ ਦਾਨੀ ਸੱਜਣਾ ਨੂੰ ਅਪੀਲ ਹੈ ਕਿ ਜੇ ਸਾਡੀ ਇਸ ਨਿਊਜ਼ ਤੋਂ ਬਾਅਦ ਤੁਸੀਂ ਇਸ ਪਰਿਵਾਰ ਦੀ ਬਾਂਹ ਫੜਨੀ ਚਾਹੁੰਦੇ ਹੋ, ਤਿਲ ਫੁੱਲ ਸੇਵਾ ਨਾਲ ਤੁਹਾਡੀ ਨਾਲ ਇਹਨਾਂ ਦਾ ਜ਼ਰੂਰ ਹੌਸਲਾ ਅਫਜ਼ਾਈ ਹੋਏਗਾ ਤੇ ਭੈਣ ਦਾ ਇਲਾਜ ਹੋਏਗਾ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, amritsar.